ਜੀ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਕਿ ਅੱਜ ਸਾਡੇ ਇਸ ਗੋਕਲ ਨਗਰ ਸਕੂਲ ਦੇ ਵਿੜੇ 'ਚ ਗਰਾਉਂਡ 깔ੀਆਂ ਹੋਈਆਂ ਜੀ ਕਿਉਂਕਿ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਅੱਜ ਉੱਚੇ ਚੇਤੌਰ ਤੇ ਇਸ ਸਕੂਲ ਦੇ ਵਿੜੇ 'ਚ ਆ ਰਹੇ ਨੇ ਸੋ ਬੜਾ ਚਾਹਿਆ ਜੀ ਬੱਚਿਆਂ ਨੂੰ ਵੀ ਟੀਚਰ ਸਾਹਿਬਾਨ ਨੂੰ ਵੀ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਔਰ ਬਾਕੂ ਪਰਮੰਧ ਭਾਈ ਨੇ ਜੀ ਸਾਰੇ ਆਸੇ ਪਾਸੇ ਤੋਂ ਬਤਵੰਤੇ ਵੀ ਹੋਰ ਸ਼ਹਿਰੀ ਲੋਕ ਜਿਹੜੇ ਆ ਉਹ ਵੀ ਅੱਜ ਇਸ ਰੌਣਕ ਦੇ ਵਿੱਚ ਹਿੱਸਾ ਬਾਰੇ ਨੇ ਸੋ ਸਾਰਿਆਂ ਦਾ ਦਿਲੋਂ ਸਵਾਗਤ ਜੀ ਆਇਆਂ ਮਾਨ ਜੋ ਸਾਡੇ ਐਜੂਕੇਸ਼ਨ ਮਿਨਿਸਟਰ ਪੰਜਾਬ ਸਰਦਾਰ ਹਰਜੂਰ ਸਿੰਘ ਜੀ ਬੈਂਸ ਜੀ ਜਿਹੜੇ ਕਿ ਅੱਜ 26 ਜਨਵਰੀ ਦੇ ਪ੍ਰੋਗਰਾਮ ਤੇ ਜਿਹੜਾ ਪ੍ਰੋਗਰਾਮ ਤੇ ਨਾਲ-ਨਾਲ ਮਨਜੀਤ ਬਾਜੀ ਸਾਡੇ ਲਈ ਬੜੇ ਫਖਰ ਦੀ ਗੱਲ ਹੈ ਤੇ ਇਸ ਸਕੂਲ ਦਾ ਜਿਹੜਾ ਸ਼ੂ ਸ਼ੁਰੂਆਤ ਹੈ ਐਜੂਕੇਸ਼ਨ ਮਿੰਿਸਟਰ ਸਾਹਿਬ ਦੇ ਆਪ ਤੋਂ ਹੀ ਹੈ ਅੱਜ ਅੱਜ ਵਾ ਪਹਿਲਾਂ ਤਾਂ ਮੈਂ ਸਾਰੇ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਜੀ ਆਪਨ ਕੋਮਲ ਮਿੱਤਰ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਏਡੀਸੀ ਸਾਹਿਬ ਦਾ ਐਸਪੀ ਸ਼ਾਹਪੁਰ ਸਾਹਿਬ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅੱਜ ਬਹੁਤ ਅੱਛਾ ਪ੍ਰੋਗਰਾਮ ਸੀਗਾ 26 ਜਨਵਰੀ ਦਾ ਉਹਦੇ ਨਾਲ-ਨਾਲ ਸਾਨੂੰ ਅੱਜ ਬੜਾ ਅੱਛਾ ਮੌਕਾ ਮਿਲਿਆ ਜਿਹੜਾ ਫੀਸ ਸੀਗਾ ਬੜਾ ਜ਼ਰੂਰੀ ਫੀਸ ਲੱਗ ਕੇ ਰਹੀ। ਬਹੁਤ ਚੁੱਕ ਕਿਉਂਕਿ ਇਸ ਇਲਾਕੇ ਦੇ ਕੋਲੇ ਸਾਨੂੰ ਸਰਕਾਰੀ ਸਕੂਲ ਮਿਲ ਨਹੀਂ ਸੀ ਪਹਿਲਾਂ। ਸੋ ਮੈਂ ਕਲਗੀਧਰ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੇ ਇਸ ਵੀੜੇ ਨੂੰ ਚੱਕਿਆ ਸੀ ਬੜੇ ਲੰਬੇ ਅਰਸੇ ਤੋਂ ਬੈਠ ਕਰਦੇ ਬੈਠੇ ਲੇਕਿਨ तकरीबन ਪਿਛਲੇ 10 ਸਾਲ ਤੋਂ ਲਗਾਤਾਰ ਫਾਈਟ ਕਰ ਰਹੇ ਸੀ ਸਾਡੀ ਸਰਕਾਰਾਂ ਦੇ ਮੈਂ ਖਾਸ ਤੌਰ ਤੇ ਇਲਾਕੇ ਦੇ ਨਿਵਾਸੀ ਔਰ ਸਾਡੇ ਪਾਰਟੀ ਦੇ ਬਹੁਤ ਹੀ ਬਤਵੰਤੇ ਔਰਤੋ ਸਾਡੇ ਰਿਡਰਡੂਆ ਗੋਪੀ ਜੀ ਔਰ ਮੈਡਮ ਮਨਜੋਤ ਜੀ ਮੈਂ ਇਹਨਾਂ ਇਹਨਾਂ ਨੇ ਸਾਰੇ ਵੇ ਜਾ ਕੇ ਵੀੜਾ ਚੱਕਿਆ ਪਿਆ ਸੀ ਜਨਰਲ ਜਿਹੜਾ ਹੈਗਾ ਨਾਮ ਜਿਹੜਾ ਹੈ ਗੁਰਲਾਲ ਸਾਹਿਬ ਦੇ ਨਾਮ ਤੇ ਕਰਾ ਕੇ ਅਸੀਂ ਇੱਥੇ ਇੱਕ ਸਕੂਲ ਬਣਾਉਣਾ ਚਾਹੁੰਦੇ ਹਾਂ ਬਹੁਤ ਅੱਛਾ ਮੇਰੇ ਮਿੱਤਰ ਜਤਿੰਦਰ ਸਿੰਘ ਜੀ ਬੈਠੇ ਆ ਇਹਨਾਂ ਦੇ ਪਰਿਵਾਰਿਕ ਜਗਾ ਸੀ ਕੀ ਨਾਲ ਹੱਕ ਦੀ ਇਹਨਾਂ ਦੇ ਪਿਤਾ ਜੀ ਦੇ ਨਾਮ ਦੇ ਉੱਤੇ ਅਵਨਾਸ਼ ਸਿੰਘ ਜੀ ਨੂੰ ਮੈਂ ਯਾਦ ਕਰਦਾ ਸ਼ਹਿਰ ਦੀ ਬਹੁਤ ਬੜੀ ਪਰਸਨੈਲਿਟੀ ਸੀ ਔਰ ਪੱਤਰਕਾਰਾਂ ਦੇ ਵਿੱਚ ਉਹਨਾਂ ਵਿਸ਼ੇਸ਼ ਖਾਨਸੀ ਸਾਹਿਬਾਂ ਦੇ ਵਿੱਚ ਥੋੜਾ ਜਿਆ ਕੇਬਰੀ ਪਰਿਵਾਰ ਨੂੰ ਲੱਗਦਾ ਜਦੋਂ ਨਾਲ ਨਹੀਂ ਲਿਆ ਪਰ ਮੇਰੇ ਮਿੱਤਰ ਵੀ ਹੈ ਮੇਰੇ ਹਮ ਉਮਰ ਵੀ ਹੈ ਇਹਨਾਂ ਨੇ ਫਿਰ ਇਸ ਗੱਲ ਨੂੰ ਸਮਝਿਆ ਇਹਨਾਂ ਨੇ ਸਹਿਯੋਗ ਕੀਤਾ ਮੈਂ ਕਹਿ ਸਕਦਾ ਔਰ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਹਿਸ਼ਾਰਪੁਰ ਨੇ ਔਰ ਮਾਨਯੋਗ ਮੰਤਰੀ ਜੀ ਦੇ ਸਹਿਯੋਗ ਨਾਲ ਇਹ ਹੋਣਾ ਸਕੇ ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਵਿੱਚ ਮੈਂ ਵੀ ਸਹਿਯੋਗ ਸਮੋ ਵਿਸ਼ੇਸ਼ ਧੰਨਵਾਦ ਕਰਦਾ ਜਿੰਨੀ ਜ਼ਾਨੀ ਟੀਮ ਹੈ ਲੰਕਾ ਦੇ ਕੌਂਸਲਰ ਸਾਹਿਬ ਵੀ ਮੌਜੂਦ ਹੈ ਮੈਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧਕ ਮੈਂ ਜਨਾ ਨੇ ਲਗਾਤਾਰ ਵਾਈਟ ਕੀਤੇ ਜਰਾ ਇਨਾਂ ਨੂੰ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਕਿਉਂਕਿ ਬੜਾ ਵਿਸ਼ੇਸ਼ ਕੰਮ ਸਿਗਾ ਲਾ ਕੇ ਦਿੱਤਾ ਤਾਂ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਔਰ ਮਨਜੂ ਮੰਤਰੀ ਜੀ ਹੁਣ ਗੱਲ ਕਰੂਗਾ ਸਾਡੇ ਜ਼ਿਲ੍ਹੇ ਦੇ ਐਜੂਕੇਸ਼ਨ ਅਫਸਰ ਸਭਾ ਸਾਡੇ ਮੌਜੂਦ ਹੈ ਦਸਤਾ ਰੋੜਾ ਜੀ ਔਰ ਸਾਰੇ ਡੀਓ ਸਾਹਿਬ ਵੀ ਮੌਜੂਦ ਹੈ ਮਾਗੀ ਹਾਂ ਜੀ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਟਾਈਮ ਕਾਫੀ ਹੋ ਗਿਆ ਇਸ ਕਰਕੇ ਮੈਂ ਜ਼ਿੰਦਾ ਮਾਈਕ ਫੜਿਆ ਔਰ ਬਾਕੀ ਜਿਹੜਾ ਹੈਗਾ ਜਿਹੜਾ ਹੈ ਮਾਨਜੋ ਮੰਤਰੀ ਤੁਹਾਡਾ ਕੰਮ ਕਰਦੇ ਆ ਤੋਂ ਮੈਂ ਬਸ਼ੀਰ ਧੰਨਵਾਦ ਮੰਤਰੀ ਜੀ ਦਾ ਵੀ ਕਰਦਾ ਇਹਨਾਂ ਨੂੰ ਬਹੁਤ ਬੜਾ ਜੁਕੜਾ ਸ਼ਾਲਪੁਰ ਦੇ ਲੋਕ ਨਗਰ ਦੇ ਸਾਰੇ ਹੀ ਵਾਸੀ ਸਾਰੇ ਮਜ਼ਦੂਰ ਮਤਾਮਾ ਪਹਿਣਾ ਸਿੱਖਿਆ ਵਿਭਾਗ ਦੇ ਸਾਰੇ ਸਾਡੇ ਟੀਚਰਸ ਡਿਸਕ੍ਰੀਟ ਐਡਮਿਨਿਸਟ੍ਰੇਸ਼ਨ ਸਾਰੇ ਇੱਥੇ ਬੈਠੀ ਹੈ ਡੀਸੀ ਸਾਹਿਬ ਐਸਐਸਪੀ ਸਾਹਿਬ ਐਡੀਸੀ ਸਾਹਿਬ ਆਪ ਸਭ ਦਾ ਦਿলো ਧੰਨਵਾਦ ਕਿ ਤੁਸੀਂ ਹੁਸ਼ਾਰਪੁਰ ਦੇ ਵਿੱਚ ਇੰਨਾ ਪਿਆਰ ਇੰਨਾ ਮਾਣ ਇੰਨਾ ਸਤਿਕਾਰ ਦਿੱਤਾ ਤੇ ਸਭ ਤੋਂ ਪਹਿਲਾਂ ਆਪ ਸਭ ਨੂੰ ਆਜ ਦੇ ਪਰਧੀਆਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਅੱਜ ਇਸ ਸ਼ੋਭਾ ਸਰਤੇ ਇਸ ਸਕੂਲ ਦਾ ਉਦਘਾਟਨ ਹੋਇਆ ਮੈਨੂੰ ਯਾਦ ਹੈ ਜਦੋਂ ਮੈਂ ਸਿੱਖਿਆ ਮੰਤਰੀ ਬਣਿਆ ਉਦੋਂ ਹੀ ਮੈਨੂੰ ਇਸ ਮਹੱਲੇ ਦੇ ਜਿਹੜਾ ਗੁਰੂ ਘਰ ਹੈ ਉਸ ਦੀ ਕਮੇਟੀ ਨੇ ਅਪਰੋਚ ਕੀਤਾ ਕਿ ਅਸੀਂ ਸਕੂਲ ਬਣਾ ਕੇ ਦੇਣਾ ਚਾਹੁੰਦੇ ਹਾਂ ਪਰ ਸਾਡੇ ਕੋਲ ਨਾ ਤਾਂ ਕੋਈ ਜਗ੍ਹਾ ਲੈ ਰਿਆ ਤੇ ਨਾ ਸਾਡਾ ਕੋਈ ਐਫਰਟਸ ਕਰ ਰਿਹਾ ਤੇ ਵੱਖ-ਵੱਖ ਸਟੇਜਿਸ ਤੇ ਥਰੂ ਹੋ ਕੇ ਤੇ ਜਿਸ ਜਿਸ ਸ਼ਖਸ ਨੇ ਇਹਦੇ ਵਿੱਚ ਯੋਗਦਾਨ ਪਾਇਆ ਹੋਵੇ ਚਾਹੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਡੀਸੀ ਸਾਹਿਬ ਹੈ ਯਾ ਮੈਨੂੰ ਪਤਾ ਹੈ ਕਿ ਮੇਰੇ ਆਫੀਸਰ ਸੈਟ ਆਫਿਸ ਦੇ ਵਿੱਚ ਉਹ ਲਗਾਤਾਰ ਮੇਰੇ ਨਾਲ ਸੰਪਰਕ ਰੱਖੇ ਉਹਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਆਪ ਸਭ ਨੇ ਬਹੁਤ ਚੰਗਾ ਕੰਮ ਕੀਤਾ ਹੈ ਤੇ ਮੈਂ ਖਾਸ ਕਰਕੇ ਗੁਰਦੁਆਰਾ ਕਮੇਟੀ ਨੂੰ ਵਧਾਈ ਦੂੰਗਾ ਫਿਰ ਅਸਲੀ ਗੁਰੂ ਦਾ ਮੰਦਰ ਵਿੱਧਿਆ ਜੀ ਤੁਸੀਂ ਜਿਹੜਾ ਸਭ ਤੋਂ ਸ਼ੁਭ ਕੰਮ ਕੀਤਾ ਹੈਕਰ ਸਾਡੇ ਸਾਰੇ ਧਾਰਮਿਕ ਸਥਾਨ ਸਾਡੇ ਸਾਰੇ ਗੁਰਦੁਆਰਾਂ ਮੰਦਰ ਇਹ ਤਾਂ ਇਹ ਮੇਥਲੈਂਡ ਕਿ ਅਸੀਂ ਸਿੱਖਿਆ ਦੀ ਕੰਮ ਕਰਨਾ ਤਾਂ ਮੈਨੂੰ ਲੱਗਦਾ ਹੈ ਕਿ ਕੋਈ ਵੀ ਬੱਚਾ ਬਿਨਾ ਵਿਦਿਆ ਤੋਂ ਨਹੀਂ ਰੋਗਾ ਤੇ ਜਦੋਂ ਵਿੱਦਿਆ ਮਿਲਗੀ ਤਾਂ ਆਪਣੇ ਆਪੋ ਖਾਣੀ ਰਹਿ ਸਕਦਾ ਉਸਦੀ ਜੂਨ ਵਧਰ ਜੂਗੀ ਵਿਦਿਆ ਤੇ ਸਿੱਖਿਆ ਦੇ ਵਿੱਚ ਇੰਨਾ ਤਾਕਤ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਜੀ ਆਪ ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ ਗ੍ਰਾਮ ਸ਼ੰਕਰ ਜੱਪਾ ਜੀ ਦਾ ਇਹਨਾਂ ਦੀ ਦੇਣ ਹੈ ਅੱਜ ਦਾ ਇਹ ਦਿਨ ਇਹ ਸਕੂਲ ਇਹ ਸਮੇ ਸਮੇਤ ਮੈਨੂੰ ਯਾਦ ਕਰਾਉਂਦੇ ਰਹਿੰਦੇ ਸੀ ਕੂਲਾ ਕੇ ਬੈਠ ਜਾਂਦੇ ਸੀ ਕਿ ਆਪਾਂ ਇਹ ਕੰਮ ਕਰਾ ਕੇ ਦੇਣਾ ਤੇ ਨਾਲ ਹੀ ਖਾਸ ਤੌਰ ਤੇ ਧੰਨਵਾਦ ਹੈ ਸੂਤ ਸਾਹਿਬ ਦਾ ਅੱਜ ਅਸੀਂ ਉਹਨਾਂ ਦੇ ਪਿਤਾ ਜੀ ਨੂੰ ਵੀ ਯਾਦ ਕਰਦੇ ਆ ਕਿਉਂਕਿ ਬਹੁਤ ਵੱਡਾ ਦਿਲ ਦਿਖਾਇਆ ਨਹੀਂ ਕਿ ਹੁੰਦਾ ਕਿ ਲਗਭਗ ਇੱਧਰ ਦੇ 100 ਤੋਂ ਉੱਤੇ ਸਕੂਲ ਹੈ ਸਾਡੇ ਵਿਭਾਗ ਦੇ ਕੋਲ ਜੋ ਸਿਰਫ ਡਿਸਪਿਊਟ ਕਰਕੇ ਅੱਜ ਕਿਸੇਟਰ ਹੁਸ਼ਾਰਾ ਜਾਂ ਗੁਰਦੁਆਰੇ ਜਾਂ ਮੰਦਿਰ ਚੱਲ ਰਹੀ ਹੈ ਸੋਨਹਾਂ ਸੀ ਆਦੂ ਸੈਫ ਰਿਲੀਕੇਸ਼ਨ ਫਸੇ ਹੋਏ ਨੇ ਤੁਸੀਂ ਵੱਡਾ ਦਿਨ ਦਿਖਾਇਆ ਤੁਸੀਂ ਠੀਕ ਆਪਣੇ ਪਿਤਾ ਜੀ ਦੇ ਰਾਹ ਦੇ ਉੱਤੇ ਚਲਦੇ ਹੋਏ ਤੁਸੀਂ ਵੱਡਾ ਦਿਨ ਦਿਖਾ ਕੇ ਇਸ ਪੂਰੀ ਮਹੀਨਤ ਦੇ ਵਿੱਚ ਹਿੱਸਾ ਪਾਇਆ ਮੈਂ ਉਹਨਾਂ ਨੂੰ ਵੀ ਯਾਦ ਕਰਦਾ ਤੇ ਆਪ ਜੀ ਦਾ ਵੀ ਦਿਨੋ ਧੰਨਵਾਦ ਕਰਦਾ ਹਾਂ ਮੈਂ ਦੱਸਿਆ ਕਿ ਇਹ ਸਕੂਲ 1971 ਦੇ ਵਿੱਚ ਬਣਿਆ ਸੀਗਾ ਤੇ ਇੱਕ ਪ੍ਰੋਬਲਮ ਹੈ ਪੂਰੇ ਸ਼ਹਿਰਾਂ ਦੇ ਵਿੱਚ ਹੀ ਪ੍ਰੋਬਲਮ ਹੈ ਇਕੱਲੇ ਤੁਹਾਡੇ ਨਹੀਂ ਜਿੰਨੇ ਵੀ ਸ਼ਹਿਰ ਜਿੱਥੇ ਪਹਿਲਾਂ ਸਕੂਲ ਛੋਟੇ ਸੀ ਆਬਾਦੀ ਘੱਟ ਸੀ ਅੱਜ ਤੁਸੀਂ ਕੋਈ ਵੀ ਸ਼ਹਿਰ ਦੇ ਸਕੂਲ ਦੇਖ ਲੋ ਜਲੰਧਰ ਲੁਧਿਆਣਾ ਉਹਦੇ ਵਿੱਚ ਬੱਚਿਆਂ ਦੀ ਗਿਣਤੀ ਬਹੁਤ ਵਧੀ ਹੋ ਗਈ ਹੈ 4-4 5-500 ਹੋ ਗਈ ਹੈ ਪਰ ਜ਼ਮੀਨ ਹੈ ਨਹੀਂ ਪਿੰਡਾਂ ਦੇ ਵਿੱਚ ਤਾਂ ਇਹ ਦਿੱਕਤ ਨਹੀਂ ਆਉਂਦੀ ਪਿੰਡਾਂ ਦੇ ਵਿੱਚ ਕੋਈ ਸ਼ਾਮਲਾੜਿਆ ਪਹਿਲਾਂ ਇਹ ਸਕੂਲ ਵੱਡੇ ਸੀ ਪਰ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਦਿੱਕਤ ਬਹੁਤ ਵੱਡੀ ਆ ਹੈ ਮੈਂ ਤਾਂ ਦੇ ਕਈ ਸਕੂਲ ਦੇਖੇ ਨੇ ਜਿੱਥੇ ਹੁਣ ਅਗਰ ਅਸੀਂ ਛਾਕੇ ਵੀ ਕਮਰਾ ਬਣਾਉਣਾ ਚਾਹੀਏ ਤੁਸੀਂ ਜਗ੍ਹਾ ਹੀ ਨਹੀਂ ਕਿ ਤੁਸੀਂ ਨਵੀਆਂ ਉਸਾਰੀ ਕਰ ਸਕੋ ਨਵਾਂ ਕਮਰਾ ਨਵਾਂ ਬਿਲਡਿੰਗ ਬਣਾ ਸਕੋ ਕਿਸੇ ਤਰੀਕੇ ਦੀ ਕੋਈ ਸਟ੍ਰਕਚਰ ਕਰ ਸਕੋ ਤਾਂ ਉੱਥੇ ਤੁਸੀਂ ਆਪਣੇ ਆਪ ਇਸ ਪ੍ਰੋਬਲਮ ਦਾ ਹੱਲ ਲੱਭਿਆ ਵਿਭਾਗ ਦੀ ਮਦਦ ਕੀਤੀ ਹੈ ਮੈਂ ਆਪ ਜਾਂਦੇ ਨੂੰ ਧੰਨਵਾਦ ਕਰ ਰਿਹਾ ਕਿ ਇਸ ਕਾਰਜ ਨੂੰ ਪੂਰਨ ਕਰਨ ਲਈ ਸਾਰੀ ਕੁਦਵਾਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸੇ ਮਾਨਾ ਦਾ ਵਿਸ਼ੇਸ਼ ਤੌਰ ਤੇ ਕਮੇਟੀ ਦੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ ਸਰਦਾਰ ਰਜੀਤ ਸਿੰਘ ਜੀ ਸਰਦਾਰ ਹਰਵਿੰਦਰ ਸਿੰਘ ਗੋਪੀ ਜੀ ਦਾ ਯੋਗਦਾਨ ਰਿਹਾ ਤੇ ਸਭ ਦਾ ਜਿੰਜੇ ਵੀ ਯੋਗਮਦਾਨ ਪਾਇਆ ਤੇ ਮੇਰੀ ટીਚਰਸ ਨੂੰ ਬੇਨਤੀ ਆਉਂ ਤੁਹਾਨੂੰ ਨਵੀਂ ਬਿਲਡਿੰਗ ਮਿਲੀ ਹੈ ਤੁਸੀਂ ਹੋਰ ਰੂਹ ਦੇ ਨਾਲ ਜਿਹੜਾ ਬੱਚਿਆਂ ਨੂੰ ਪੜਾਣਾ ਤੇ ਖੂਬ ਸਿੱਖਿਆ ਵਿਭਾਗ ਦਾ ਪੰਜਾਬ ਸਰਕਾਰ ਦਾ ਨਾਮ ਰੌਸ਼ਨ ਕਰਨਾ ਇੱਕ ਵਾਰ ਦੁਬਾਰਾ ਆਫਰ ਨੇ ਬਹੁਤ ਬਹੁਤ ਧੰਨਵਾਦ